Nangal ਪਾਖੜਾ ਮੁੱਖ ਮਾਰਗ ਤੇ ਇੱਥੇ ਤੇਂਦੂਆ ਵੇਖਿਆ ਗਿਆ ਹੈ। ਦਰਖਤ ਤੇ ਬੈਠਾ ਨਜ਼ਰ ਆਇਆ ਇਹ ਤੇਂਦੂਆ। ਸੋ Nangal ਤੋਂ ਇਹ ਤਸਵੀਰ ਸਾਹਮਣੇ ਆ ਰਹੀ ਹੈ, ਜਿੱਥੇ ਜੰਗਲਾਤ ਮਹਿਕਮੇ ਵੱਲੋਂ ਤੇਂਦੂਏ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਸੋ ਇੱਥੇ ਦੋ ਥਾਵਾਂ ਤੇ Nangal ਦੇ ਵਿੱਚ ਤੇਂਦੂਆ ਵੇਖਿਆ ਗਿਆ ਹੈ। ਦੱਸ ਦੇ ਕਿ ਇੱਥੇ ਜੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪੇੜ ਤੇ ਬੈਠਾ ਹੋਇਆ ਹੈ ਤੇਂਦੂਆ ਨਜ਼ਰ ਆ ਰਿਹਾ ਹੈ। Nangal ਪਾਖੜਾ ਮੁੱਖ ਮਾਰਗ ਤੇ ਇਹ ਤੇਂਦੂਆ ਵੇਖੇ ਜਾਣ ਤੋਂ ਬਾਅਦ ਲੋਕਾਂ ਵਿੱਚ ਦਹਿਸ਼ਤ ਵੀ ਹੈ। ਦਰਖਤ ਤੇ ਬੈਠਾ ਇਹ ਤੇਂਦੂਆ ਨਜ਼ਰ ਆ ਰਿਹਾ ਹੈ। ਫਿਲਹਾਲ ਜੰਗਲਾਤ ਵਿਭਾਗ ਜਿਹੜਾ ਹੈ ਮੌਕੇ ਤੇ ਪਹੁੰਚਿਆ ਹੈ, ਇਸ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਵੀ ਜਾਰੀ ਨੇ। ਉੱਥੇ ਬੀਤੇ ਦਿਨ Nangal ਦੇ ਪਿੰਡ ਦੁਬੇਟਾ ਦੇ ਵਿੱਚ ਵੀ ਤੇਂਦੂਆ ਨਜ਼ਰ ਆਇਆ ਸੀ। ਸਕੂਲ ਦੀ ਕੰਧ ਦੇ ਉੱਪਰ ਬੈਠਾ ਵਿਖਾਈ ਦਿੱਤਾ ਸੀ ਤੇਂਦੂਆ। ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਵੀ ਪਾਈ ਜਾ ਰਹੀ ਹੈ। ਉੱਥੇ ਜੰਗਲਾਤ ਵਿਭਾਗ ਜਿਹੜਾ ਹੈ ਉਹ ਵੀ ਪਹੁੰਚਿਆ ਮੌਕੇ ਤੇ ਤੇ ਇਸ ਤੇਂਦੂਏ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਲੋਕ ਆਪਣੇ ਕੈਮਰਿਆਂ ਵਿੱਚ ਇਸ ਦੀਆਂ ਤਸਵੀਰਾਂ ਕੈਦ ਕਰਦੇ ਵੀ ਨਜ਼ਰ ਆਏ ਨੇ, ਲੇਕਿਨ ਉੱਥੇ ਹੀ ਡਰ ਔਰ ਦਹਿਸ਼ਤ ਵੀ ਪਾਈ ਜਾ ਰਹੀ ਜਿਸ ਤਰ੍ਹਾਂ ਦੇ ਨਾਲ ਇੱਥੇ ਇਹ ਤੇਂਦੂਆ ਵੇਖਿਆ ਗਿਆ। ਸੋ ਬੀਤੇ ਦਿਨ ਦੁਬੇਟਾ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਤੇਂਦੂਆ ਵੇਖਿਆ ਗਿਆ ਸੀ, ਸਕੂਲ ਦੀ ਕੰਧ ਤੇ ਬੈਠਾ ਹੋਇਆ। ਸੋ ਤਸਵੀਰਾਂ ਉਦੋਂ ਸਾਹਮਣੇ ਆਈਆਂ ਸਨ ਤੇ ਹੁਣ ਇਹ ਇੱਕ ਹੋਰ ਜਗ੍ਹਾ ਤੇ ਤੇਂਦੂਆ ਨਜ਼ਰ ਆਇਆ। Nangal ਦੇ ਵਿੱਚ ਇੱਕ ਤੇਂਦੂਏ ਦੀ ਤਸਵੀਰ ਜਿਹੜਾ ਕਿ ਪੇੜ ਤੇ ਬੈਠਾ, ਦੂਜੇ ਪਾਸੇ Nangal ਦੇ ਪਿੰਡ ਦੁਬੇਟਾ ਦੇ ਵਿੱਚ ਵੀ ਜਿਹੜਾ ਤੇਂਦੂਆ ਨਜ਼ਰ ਆਇਆ ਸੀ। ਫਿਲਹਾਲ ਜੰਗਲਾਤ ਵਿਭਾਗ ਦੀਆਂ ਟੀਮ ਮੌਕੇ ਤੇ ਪਹੁੰਚਿਆ ਨੇ। ਲੋਕਾਂ ਦੇ ਵਿੱਚ ਉਤਸੁਕਤਾ ਵੀ ਹੈ, ਤਸਵੀਰਾਂ ਲੈਂਦੇ ਨਜ਼ਰ ਆਏ ਨੇ, ਉੱਥੇ ਡਰ ਔਰ ਦਹਿਸ਼ਤ ਵੀ ਹੈ। ਸੋ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇਸ ਹੁਣ ਤੇਂਦੂਏ ਨੂੰ ਫੜਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਕਈ ਦਿਨਾਂ ਤੋਂ ਵਿੱਚ ਦੇਖਿਆ ਜਾ ਰਿਹਾ ਸੀਗਾ, ਇਹਦੇ ਨਾਲ ਬੱਚੇ ਵੀ ਆ। ਅੱਜ ਇਹ ਦੇਖਿਆ ਗਿਆ 6 ਸਵੇਰ ਵਜੇ ਦਾ। ਮੈਂ ਨਾਲ ਹੀ ਰਹਿੰਦਾ ਇੱਥੇ ਤੇ ਕਈ ਵਾਰੀ ਇਹ ਦਿਖੇ, ਕਈ ਵਾਰੀ ਯਾਨੀ ਕਿ ਗਾਇਬ ਹੋ ਜਾਂਦੇ ਹੈਗੇ। ਅੱਜ ਇਹ ਬੂਟੇ ਦੇ ਉੱਤੇ ਚੜ੍ਹਿਆ, ਸਵੇਰ ਦਾ 6 ਵਜੇ ਦਾ ਦੇਖਿਆ ਗਿਆ। ਬਹੁਤ ਇਸ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋਇਆ ਵਾ ਹੈਗਾ। ਦੇਖੋ ਅੱਗੇ ਵਰਕਰ ਆਏ ਆ, ਕਿਆ ਕਾਰਵਾਈ ਕਰਦੇ ਆ। ਫਿਲਹਾਲ ਤਾਂ ਉਹ ਸਾਹਮਣੇ ਹੈਗਾ ਏ।
ਹਾਲੇ ਕਿਆ ਕਹਿਣਾ ਚਾਹੋਗੇ?
ਡਿਪਾਰਟਮੈਂਟ ਦੇਖੋ ਆ ਰਹੇ ਆ, ਮੇਨ ਕਹਿੰਦੇ ਰੋਪੜ ਤੋਂ ਵੀ ਮੇਨ ਬੁਲਾਏ ਵੇ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਹੈਗਾ। ਬਾਕੀ ਹੋਰ ਮੁਲਾਜ਼ਮ ਵੀ ਇੱਥੇ ਹੀ ਹੈ। ਵੀ ਦਹਿਸ਼ਤ ਦਾ ਮਾਹੌਲ ਕਰਕੇ ਵੀ ਪਬਲਿਕ ਦੇ ਵਿੱਚ ਇੱਕ ਬਹੁਤ ਜ਼ਿਆਦਾ ਉਹ ਹੈਗਾ ਡਰ।
ਇਹ ਇੰਨੀ ਕੁ ਜ਼ਿਆਦਾ ਮਾੜੀ ਸਿਉਂਕ ਹੈ ਮਹਿਕਮੇ ਦੀ, ਇਹ ਕੰਮ ਕਰਕੇ ਰਾਜੀ ਨਹੀਂ ਹੈਗੇ ਇਹਨਾਂ ਦੇ ਅਫਸਰ। ਬੇੜਾ ਗਰਕ ਕੀਤਾ ਪਿਆ ਇਹਨਾਂ ਨੇ ਵਾਰ-ਵਾਰ। ਇੱਥੇ ਪਤਾ ਵੀ Nangal 'ਚ ਹੀ ਤੇਂਦੂਆ ਟੱਕਰਦਾ ਹੈ। ਰਾਤ ਕਿਸੇ ਦੇ ਘਰ ਦੇ ਕੋਲੇ, ਮੱਝਾਂ ਦੇ ਕੋਲੇ ਸੀਗਾ, ਉੱਥੋਂ ਭੱਜਿਆ ਹੈ 8 ਵਜੇ। ਤੇ ਅਫਸਰ ਇਹਦੇ ਮੌਕੇ ਤੇ ਗੱਲ ਕਰਕੇ ਰਾਜੀ ਨਹੀਂ ਹੈ, ਫੋਨ ਕੱਟ ਦਿੰਦੇ ਆ, ਨਾ ਸਟਾਫ ਨੂੰ ਸਮਾਨ ਪ੍ਰੋਵਾਈਡ ਕਰਾ ਰਿਹਾ ਹੈ। ਅਗਰ ਇੱਥੇ ਕੋਈ ਪਬਲਿਕ ਦਾ ਨੁਕਸਾਨ ਹੋ ਗਿਆ, ਜਿੱਦਾਂ ਮੇਲਾ ਲੱਗਿਆ ਹੋਇਆ, ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਇਹਦਾ ਜ਼ਿੰਮੇਵਾਰ ਮਹਿਕਮਾ ਹੋਏਗਾ ਕਿਆ? ਮਹਿਕਮਾ ਹੋਏਗਾ ਜਾਂ ਬੀਓ ਨਰਿੰਦਰਪਾਲ ਜੀ ਹੋਣਗੇ, ਜਿਹੜੇ ਹਲੇ ਤੱਕ ਢੇਰ ਤੋਂ ਇੱਥੇ ਨਹੀਂ ਪਹੁੰਚੇ ਪੌਣੇ ਘੰਟੇ 'ਚ।
ਸੋ ਇੱਥੇ ਤੇਂਦੂਆ ਵੇਖੇ ਜਾਣ ਨੂੰ ਲੈ ਕੇ ਦਹਿਸ਼ਤ ਵੀ ਹੈ, ਰੋਸ ਵੀ ਹੈ। ਜੋ ਹੁਣ ਤੱਕ ਦੀ ਕਾਰਵਾਈ ਰਹੀ ਹੈ ਉਸ ਨੂੰ ਲੈ ਕੇ ਵੀ ਮਹਿਕਮੇ ਦੀ ਸਵਾਲ ਉਠਾਏ ਜਾ ਰਹੇ ਨੇ। ਬਲਜੀਤ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਬਲਜੀਤ, ਜਿਸ ਤਰ੍ਹਾਂ ਦੇ ਨਾਲ ਇਹ ਤੇਂਦੂਆ ਵੇਖਿਆ ਗਿਆ, ਯਕੀਨਨ ਲੋਕਾਂ ਵਿੱਚ ਦਹਿਸ਼ਤ ਵੀ ਹੈ, ਡਰ ਵੀ ਹੈ, ਜੰਗਲਾਤ ਮਹਿਕਮੇ ਦੀ ਕਾਰਵਾਈ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ।
ਜੀ ਬਿਲਕੁਲ ਰਾਧਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ Nangal ਭਾਖੜਾ ਮੇਨ ਰੋਡ ਤੇ ਇੱਕ ਰਿਹਾਇਸ਼ੀ ਏਰੀਆ ਦੇ ਵਿੱਚ ਪੇੜ ਦੇ ਉੱਪਰ ਜਿਹੜਾ ਇੱਕ ਦਰਖਤ ਦੇ ਉੱਪਰ ਤੇਂਦੂਆ ਸਵੇਰੇ ਬੈਠਿਆ ਦੇਖਿਆ ਗਿਆ ਤੇ ਲੋਕਾਂ ਦੇ ਵਿੱਚ ਜਿੱਥੇ ਉਤਸੁਕਤਾ ਸੀ ਇਸ ਤੇਂਦੂਏ ਨੂੰ ਦੇਖਣ ਦੀ, ਉੱਥੇ ਡਰ ਤੇ ਦਹਿਸ਼ਤ ਦਾ ਮਾਹੌਲ ਵੀ ਸੀ, ਕਿਉਂਕਿ ਲਗਾਤਾਰ ਇਸ ਏਰੀਆ ਦੇ ਵਿੱਚ ਕਦੇ ਸਕੂਲ ਦੀ ਕੰਧ ਤੇ, ਕਦੇ ਰਿਹਾਇਸ਼ੀ ਇਲਾਕੇ ਦੇ ਵਿੱਚ ਤੇਂਦੂਆ ਵਾਰ-ਵਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤੇ ਦੂਜੇ ਪਾਸੇ ਰੋਸ ਹੈ ਖਾਸ ਤੌਰ ਤੇ ਜੰਗਲਾਤ ਵਿਭਾਗ ਦੇ ਪ੍ਰਤੀ, ਕਿਉਂਕਿ ਜੰਗਲਾਤ ਵਿਭਾਗ ਇਸ ਤੇਂਦੂਏ ਨੂੰ ਹਜੇ ਤੱਕ ਫੜਨ ਦੇ ਵਿੱਚ ਜਿਹੜਾ ਉਹ ਸਮਰੱਥ ਨਹੀਂ ਹੋ ਪਾਇਆ ਹੈ। ਕੋਸ਼ਿਸ਼ ਜਿਹੜੇ ਅਧਿਕਾਰੀ ਸੀਗੇ ਉਹ ਪੁੱਜੇ ਨੇ, ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਲ ਵਿਛਾ ਕੇ, ਲੇਕਿਨ ਅਜੇ ਤੱਕ ਤੇਂਦੂਆ ਜਿਹੜਾ ਲੰਬੇ ਸਮੇਂ ਤੋਂ, ਕਿਉਂਕਿ ਕਦੇ ਇੱਕ ਥਾਂ ਤੇ ਕਦੇ ਦੂਜੀ ਥਾਂ ਤੇ ਦਿਖਾਈ ਦਿੰਦਾ ਹੈ, ਜਿਸ ਨਾਲ ਖਾਸ ਤੌਰ ਤੇ ਜਿਹੜੇ ਇਸ ਇਲਾਕੇ ਦੇ ਵਿੱਚ ਲੋਕ ਰਹਿ ਰਹੇ ਨੇ ਉਹ ਡਰ ਤੇ ਦਹਿਸ਼ਤ ਦੇ ਮਾਹੌਲ ਦੇ ਵਿੱਚ ਰਹਿ ਰਹੇ ਨੇ। ਜੀ
ਬਿਲਕੁਲ। ਸੋ ਲੇਕਿਨ ਇੱਥੇ ਜੰਗਲਾਤ ਮਹਿਕਮੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਕੀ ਕੋਸ਼ਿਸ਼ਾਂ ਉਹਨਾਂ ਵੱਲੋਂ ਹੁੰਦੀਆਂ ਨਜ਼ਰ ਆਈਆਂ ਨੇ ਹੁਣ ਤੱਕ?
ਦੇਖੋ, ਜਿਹੜੇ ਥੱਲੇ ਵਾਲੇ ਲੈਵਲ ਦੇ ਕਰਮਚਾਰੀ ਨੇ ਉਹ ਜ਼ਰੂਰ ਜਾਲ ਲਗਾ ਕੇ ਇਸ ਤੇਂਦੂਏ ਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ। ਇੱਕ ਦੋ ਵਾਰ ਜਿਹੜੇ ਉੱਚ ਅਧਿਕਾਰੀ ਨੇ ਉਹ ਵੀ ਇੱਥੇ ਪਿਛਲੇ ਸਮੇਂ ਦੇ ਵਿੱਚ ਪੁੱਜੇ, ਪਿੰਜਰਾ ਲਗਾਇਆ ਗਿਆ, ਲੇਕਿਨ ਇਸ ਪੂਰੀ ਕਵਾਇਦ ਦੇ ਵਿੱਚ ਸਫਲਤਾ ਜਿਹੜੀ ਜੰਗਲਾਤ ਵਿਭਾਗ ਨੂੰ ਨਹੀਂ ਮਿਲੀ ਹੈ। ਉਹਨਾਂ ਦਾ ਤੇ ਵਾਰ-ਵਾਰ ਇਹੀ ਕਹਿਣਾ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦ ਜਿਹੜਾ ਫੜਾਂਗੇ। ਹੁਣ ਤੇ ਬਿਲਕੁਲ ਜਿਹੜਾ ਸਾਹਮਣੇ ਹੈ ਤੇ ਗਨ ਸ਼ਾਟ ਦੇ ਨਾਲ ਜਿਹੜਾ ਉਸ ਨੂੰ ਬੇਹੋਸ਼ ਕਰਕੇ ਫੜਿਆ ਜਾ ਸਕਦਾ ਹੈ ਤੇ ਜਲਦ ਜਿਹੜਾ, ਕਿਉਂਕਿ ਵੱਡੀਆਂ ਟੀਮਾਂ ਜਿਹੜੀਆਂ ਰੋਪੜ ਤੋਂ ਜਾਂ ਛੱਤਬੀੜ ਜੂ ਚੰਡੀਗੜ੍ਹ ਤੋਂ ਜਿਹੜੀਆਂ ਇੱਥੇ ਪੁੱਜੀਆਂ ਨੇ ਤੇ ਉਹਨਾਂ ਵੱਲੋਂ ਫਿਰ ਇਹ ਕੋਸ਼ਿਸ਼ ਕੀਤੀ ਜਾਏਗੀ ਕਿ ਇਸ ਨੂੰ ਜਿਹੜਾ ਫੜਿਆ ਜਾਵੇ। ਪਰ ਦੇਖਣਾ ਹੋਵੇਗਾ ਕਿ ਉਦੋਂ ਤੱਕ ਇਹ ਆਪਣੀ ਥਾਂ ਤੇ ਰਹਿੰਦਾ ਜਾਂ ਉੱਥੋਂ ਕਿਤੇ ਚਲਾ ਜਾਂਦਾ ਹੈ ਤੇ ਜੰਗਲਾਤ ਵਿਭਾਗ ਨੂੰ ਸਫਲਤਾ ਮਿਲਦੀ ਜਾਂ ਨਹੀਂ ਮਿਲਦੀ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਜੀ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਜਿਸ ਤਰ੍ਹਾਂ ਦੇ ਨਾਲ ਇੱਥੇ ਹੇਠਲੇ ਲੈਵਲ ਦੇ ਜਿਹੜੇ ਅਧਿਕਾਰੀ ਜ਼ਰੂਰ ਪਹੁੰਚੇ ਨੇ, ਲੇਕਿਨ ਇੱਥੇ ਪੂਰੀ ਤਰ੍ਹਾਂ ਦੇ ਨਾਲ ਸਨਮਾਨ ਜਿਹੜਾ ਨਹੀਂ ਦਿੱਤਾ ਜਾ ਰਿਹਾ। ਸੋ ਲੋਕਾਂ ਵਿੱਚ ਰੋਸ ਵੀ ਹੈ ਕਾਰਵਾਈ ਨੂੰ ਲੈ ਕੇ, ਔਰ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ, ਕਿਸੇ ਨੂੰ ਨੁਕਸਾਨ ਪਹੁੰਚਦਾ, ਤੇ ਫਿਰ ਆਖਿਰ ਉਸ ਦੀ ਜ਼ਿੰਮੇਵਾਰੀ ਕਿਸ ਦੀ ਹੋਏਗੀ, ਇਹ ਵੀ ਸਵਾਲ ਲਗਾਤਾਰ ਚੁੱਕਿਆ ਜਾ ਰਿਹਾ।